ਜੇ ਬੱਚਾ ਨਾਨਕੀ ਜੰਮੇ ਤਾਂ ਮੁੰਡੇ ਦੀ ਮਾਸੀ ਵੱਲੋਂ ਤੇ ਜੇ ਬੱਚਾ ਦਾਦਕੀ ਜੰਮੇ ਤਾਂ ਮੁੰਡੇ ਦੀ ਕੁਆਰੀ ਭੂਆ ਵੱਲੋਂ ਇੱਕ ਰਸਮ ਕੀਤੀ ਜਾਂਦੀ ਸੀ। ਕਿਸ ਪਹਿਲੂ ਨਾਲ ਜੁੜੀ ਹੋਈ ਹੈ ਇਹ ਰਸਮ ਤੇ ਇਸ ਦਾ ਪਿਛੋਕੜ ਕੀ ਸੀ? ਜਣੇਪੇ ਤੋਂ ਬਾਅਦ ਸੱਤਵੇਂ, ਨੌਵੇਂ ਜਾਂ ਗਿਆਰ੍ਹਵੇਂ ਦਿਨ ਬੱਚੇ ਦੀ ਮਾਂ ਨੂੰ ਇੱਕ ਚੰਗਾ ਜਿਹਾ ਦਿਨ ਦੇਖ ਕੇ ਬਾਹਰ ਵਧਾਇਆ ਜਾਂਦਾ। ਜੇ ਮੁੰਡਾ ਹੁੰਦਾ ਤੇ ਵਾਰ ਦਾ ਦਿਨ ਸ਼ੁਭ ਮੰਨਿਆ ਜਾਂਦਾ, ਜੇ ਕੁੜੀ ਹੁੰਦੀ ਤੇ ਵਾਰ ਦਾ ਦਿਨ ਮਾੜਾ ਗਿਣਿਆ ਜਾਂਦਾ। ਅਸਲ ਵਿੱਚ ਇਸ ਰਸਮ ਪਿੱਛੇ ਲੋਕਾਂ ਦੇ ਮਨਾਂ ਵਿੱਚ ਕਿਹੜਾ ਵਹਿਮ ਬੈਠਾ ਹੋਇਆ ਸੀ? ਨਵੇਂ ਜਨਮੇ ਬੱਚੇ ਦੀ ਮਾਂ ਵਾਸਤੇ ਪੰਜੀਰੀ ਰਲਾਉਣ ਤੋਂ ਲੈ ਕੇ ਪੰਜੀਰੀ ਦੇ ਕੇ ਆਉਣ ਤੱਕ ਬਹੁਤ ਸਾਰੇ ਵਹਿਮ ਭਰਮ, ਰੱਖ ਰਖਾ ਤੇ ਰਸਮਾਂ ਕੀਤੀਆਂ ਜਾਂਦੀਆਂ। ਪੁਰਾਣੇ ਸਮਿਆਂ ਦੇ ਭੋਲੇ ਭਾਲੇ ਲੋਕ ਇੰਨੇ ਵਹਿਮਾਂ ਤੇ ਭਰਮਾਂ ਦੇ ਵਿੱਚ ਕਿਉਂ ਫਸੇ ਹੋਏ ਸਨ? ਸ਼ਾਮ ਨੂੰ ਮੰਜਿਆਂ ਤੇ ਫੁਲਕਾਰੀ ਵਿਛਾ ਕੇ ਸਮਾਨ ਦੀ ਪ੍ਰਦਰਸ਼ਨੀ ਲਾਈ ਜਾਂਦੀ ਤੇ ਇਸ ਨੂੰ ਸ਼ੂਸ਼ਕ ਆਖਿਆ ਜਾਂਦਾ। ਤੇ ਸ਼ੂਸ਼ਕ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੁੰਦੀਆਂ ਸਨ? ਪੰਜੀਰੀ ਭੇਜਣ ਵੇਲੇ ਪੰਜੀਰੀ ਵਾਲੀ ਬਲਟੋਈ ਜਾਂ ਪੀਪੇ ਦੇ ਵਿੱਚ ਪੰਜੀਰੀ ਦੇ ਉੱਪਰ ਇੱਕ ਲੋਹੇ ਦੀ ਚੀਜ਼ ਕਿਉਂ ਰੱਖੀ ਜਾਂਦੀ ਤੇ ਪੰਜੀਰੀ ਲੈ ਕੇ ਜਾਣ ਵਾਲੇ ਨਾਈ ਨੂੰ ਅਗਲੇ ਪਰਿਵਾਰ ਵੱਲੋਂ ਕੀ ਕੀ ਮਾਨ ਸਨਮਾਨ ਦਿੱਤਾ ਜਾਂਦਾ ਸੀ? ਪੁਰਾਣੇ ਜ਼ਮਾਨੇ ਦੀਆਂ ਬੀਤ ਚੁੱਕੀਆਂ ਰਸਮਾਂ ਨੂੰ ਸੁਣਨ ਵਾਸਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਤੇ ਸਾਡਾ YouTube channel Mulak Punjab subscribe ਕਰੋ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕੁਦਰਤ ਦਾ ਇੱਕ ਵਿਧਾਨ ਦੇਖੋ, ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ ਤਾਂ ਉਸ ਨੂੰ ਧੁੰਨੀ ਰਾਹੀਂ ਸਾਰੀ ਖੁਰਾਕ ਨੌਂ ਮਹੀਨੇ ਪਹੁੰਚਦੀ ਰਹਿੰਦੀ ਹੈ ਤੇ ਜਦੋਂ ਬੱਚੇ ਨੇ ਜਨਮ ਲੈਣਾ ਹੁੰਦਾ ਹੈ ਤੇ ਅਕਾਲ ਪੁਰਖ ਮਾਂ ਦੀ ਛਾਤੀ ਵਿੱਚ ਅੰਮ੍ਰਿਤ ਰੂਪੀ ਦੁੱਧ ਬੱਚੇ ਵਾਸਤੇ ਪਹਿਲਾਂ ਤਿਆਰ ਕਰ ਦਿੰਦਾ ਹੈ ਤਾਂ ਕਿ ਬੱਚੇ ਦੀ ਖੁਰਾਕ ਵਿੱਚ ਕੋਈ ਕਮੀ ਨਾ ਆਵੇ। ਪਰ ਕੁਦਰਤ ਦੇ ਇਸ ਨੈਚੁਰਲੀ ਵਰਤਾਰੇ ਨੂੰ ਵੀ ਲੋਕਾਂ ਨੇ ਬਹੁਤ ਸਾਰੀਆਂ ਰਸਮਾਂ ਨਾਲ ਜੋੜਿਆ ਹੋਇਆ ਸੀ। ਜੇ ਮੁੰਡਾ ਦਾਦਕੀ ਜੰਮੇ ਤਾਂ ਮੁੰਡੇ ਦੀ ਕੁਆਰੀ ਭੂਆ ਜਾਂ ਸ਼ਰੀਕੇ ਵਿੱਚੋਂ ਕੋਈ ਕੁਆਰੀ ਕੁੜੀ, ਤੇ ਜੇ ਮੁੰਡਾ ਨਾਨਕੀ ਜੰਮੇ ਤਾਂ ਮੁੰਡੇ ਦੀ ਮਾਸੀ ਨਵੇਂ ਜੰਮੇ ਬੱਚੇ ਦੀ ਮਾਂ ਦੀਆਂ ਦੁੱਧੀਆਂ ਧੋਣ ਦੀ ਰਸਮ ਕਰਦੀ। ਕੋਰੀ ਠੂਠੀ ਵਿੱਚ ਹਲਦੀ ਦੀ ਗੱਠੀ ਥੋੜੀ ਜਿਹੀ ਘਸਾ ਕੇ ਵਿੱਚ ਚਾਂਦੀ ਦਾ ਰੁਪਈਆ ਜਾਂ ਕੋਈ ਟੂਮ ਰੱਖ ਕੇ ਚੌਲ ਘੋਲ ਲਏ ਜਾਂਦੇ ਸੀ ਤੇ ਕੁੰਭ ਦਾ ਜਲ ਜਾਂ ਗੰਗਾ ਜਲੀ ਲੈ ਕੇ ਹਰੇ ਘਾਹ ਦੇ ਨਾਲ ਇਹ ਰਸਮ ਕੀਤੀ ਜਾਂਦੀ। ਤੇ ਇਸ ਰਸਮ ਕਰਨ ਵਾਲੀ ਕੁੜੀ ਨੂੰ ਮਿਹਨਤਾਨੇ ਦੇ ਰੂਪ ਵਿੱਚ ਇੱਕ ਰੁਪਈਏ ਤੋਂ ਲੈ ਕੇ ਕਈ ਵਾਰ ਗਾਂ ਜਾਂ ਮੱਝ ਤੱਕ ਦਿੱਤੀ ਜਾਂਦੀ ਸੀ। ਤੇ ਉਸ ਵੇਲੇ ਤਾਂ ਲੋਕ ਔਰਤ ਨੂੰ ਬਾਹਰ ਵਧਾਉਣ ਵੇਲੇ ਵੀ ਚੰਗੇ ਮਾੜੇ ਦਿਨ ਦਾ ਵਿਚਾਰ ਕਰਦੇ ਸੀ। ਸੱਤਵੇਂ, ਨੌਵੇਂ ਜਾਂ ਗਿਆਰ੍ਹਵੇਂ ਦਿਨ ਜਦੋਂ ਔਰਤ ਨੂੰ ਬਾਹਰ ਵਧਾਉਂਦੇ ਤਾਂ ਦੇਖਿਆ ਜਾਂਦਾ ਜੇ ਮੁੰਡਾ ਜੰਮਿਆ ਹੋਵੇ ਤਾਂ ਵਾਰ ਦਾ ਦਿਨ ਚੰਗਾ ਗਿਣਿਆ ਜਾਂਦਾ ਤੇ ਜੇ ਕੁੜੀ ਨੇ ਜਨਮ ਲਿਆ ਹੋਵੇ ਤਾਂ ਵਾਰ ਨੂੰ ਮਾੜਾ ਸਮਝਦੇ। ਲੋਕਾਂ ਦਾ ਮੰਨਣਾ ਸੀ ਕਿ ਕੁੜੀਆਂ ਹੀ ਬਾਰ ਨੱਪ ਕੇ ਬੈਠੀਆਂ ਰਹਿਣਗੀਆਂ ਜੇ ਔਰਤ ਵਾਰ ਨੂੰ ਬਾਹਰ ਵਧੀ ਤੇ। ਪਰ ਅਸਲ ਵਿੱਚ ਮੁੰਡਾ ਜਾਂ ਕੁੜੀ ਇਹ ਉਸ ਅਕਾਲ ਪੁਰਖ ਦਾ ਵਰਤਾਰਾ ਹੈ, ਇਹਦਾ ਕਿਸੇ ਸ਼ੁੱਕਰਵਾਰ ਜਾਂ ਵੀਰਵਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਜਨਨੀ ਜਦੋਂ ਅੰਦਰੋਂ ਬਾਹਰ ਨਿਕਲਦੀ, ਦੋਨਾਂ ਕੌਲਿਆਂ ਤੇ ਤੇਲ ਚੋਇਆ ਜਾਂਦਾ, ਜਿਹੜਾ ਤੇਲ ਵੱਧ ਜਾਂਦਾ ਉਸ ਨੂੰ ਸੱਜੇ ਕੌਲੇ ਤੇ ਡੋਲ੍ਹ ਦਿੱਤਾ ਜਾਂਦਾ। ਪੰਜ, ਸੱਤ, ਨੌ ਜਾਂ ਗਿਆਰਾਂ ਕਿੰਨੇ ਰੁਪਈਏ ਸ਼ਗਨ ਦੇ ਰੂਪ ਵਿੱਚ ਵੀ ਉਹ ਕੌਲੇ ਕੋਲੇ ਰੱਖੇ ਜਾਂਦੇ। ਤੇ ਜਿਹੜਾ ਨਵਾਂ ਜੰਮਿਆ ਬੱਚਾ ਹੁੰਦਾ ਸੀ, ਅੱਜ ਕੱਲ੍ਹ ਤੇ ਉਸ ਦਾ ਸਾਰਾ ਰੈਡੀਮੇਡ ਸਮਾਨ ਬਾਜ਼ਾਰਾਂ ਦੇ ਵਿੱਚੋਂ ਮਿਲ ਜਾਂਦਾ ਹੈ, ਪਰ ਉਸ ਵੇਲੇ ਲੋਕ ਕਿਸੇ ਪੁਰਾਣੇ ਸਿਆਣੇ ਬਜ਼ੁਰਗ ਦੇ ਕੁੜਤੇ ਵਿੱਚੋਂ ਉਸ ਨਵੇਂ ਜੰਮੇ ਬੱਚੇ ਦਾ ਝੱਗਾ ਬਣਾਉਂਦੇ ਜਾਂ ਗੁਰਦੁਆਰਾ ਸਾਹਿਬ ਤੋਂ ਕੋਈ ਪੁਰਾਣਾ ਰੁਮਾਲਾ ਸਾਹਿਬ ਲਿਆ ਕੇ ਬੱਚੇ ਦਾ ਝੱਗਾ ਬਣਾਇਆ ਜਾਂਦਾ। ਤੇ ਜਦੋਂ ਜਨਨੀ ਦੇ ਬਾਹਰ ਵਧਣ ਦਾ ਲਾਗੀਆਂ ਨੂੰ ਪਤਾ ਲੱਗਦਾ ਤੇ ਕੋਈ ਲਾਗੀ ਪਰਿਵਾਰ ਬੱਚੇ ਲਈ ਛੋਟੇ-ਛੋਟੇ ਮੌਜੇ ਬਣਾ ਕੇ ਲੈ ਆਉਂਦਾ, ਸੁਨਿਆਰਿਆਂ ਦਾ ਪਰਿਵਾਰ ਤੜਾਗੀ ਦੇ ਵਿੱਚ ਚਾਂਦੀ ਦੇ ਘੁੰਗਰੂ ਬੰਨ੍ਹ ਕੇ ਲੈ ਆਉਂਦਾ। ਇਸ ਤਰ੍ਹਾਂ ਸਾਰੇ ਲਾਗੀ ਪਰਿਵਾਰਾਂ ਵੱਲੋਂ ਰਸਮਾਂ ਕੀਤੀਆਂ ਜਾਂਦੀਆਂ ਤੇ ਘਰ ਵਾਲਿਆਂ ਵੱਲੋਂ ਸਰਦਾ ਪੁੱਜਦਾ ਦਾਨ ਵੀ ਦਿੱਤਾ ਜਾਂਦਾ ਇਹਨਾਂ। ਤੇ ਜੇ ਜਣੇਪੇ ਵੇਲੇ ਕੁੜੀ ਆਪਣੇ ਪੇਕੀਂ ਗਈ ਹੋਵੇ ਤਾਂ ਕੱਲੇ ਆਂਢ ਗੁਆਂਢ ਵਿੱਚ, ਤੇ ਜੇ ਸਹੁਰਿਆਂ ਦੇ ਪਿੰਡ ਜਣੇਪਾ ਹੋਇਆ ਹੋਵੇ ਤਾਂ ਸਾਰੇ ਸਰੀਕੇ ਕਬੀਲੇ ਜਾਂ ਸਾਰੇ ਪਿੰਡ ਦੇ ਵਿੱਚ ਤਾਂ ਦੋ ਦੋ ਮੰਡਿਆਂ ਦੇ ਉੱਤੇ ਕਾਫੀ ਸਾਰਾ ਕੜਾਹ ਰੱਖ ਕੇ ਲੋਕਾਂ ਦੇ ਘਰਾਂ ਵਿੱਚ ਵੰਡਿਆ ਜਾਂਦਾ। ਜੇ ਕੁੜੀ ਪੇਕੀਂ ਹੋਵੇ ਤਾਂ ਖੰਮਣੀਆਂ ਬੰਨ੍ਹ ਕੇ ਗੁੜ ਦੀ ਭੇਲੀ ਸਹੁਰਿਆਂ ਨੂੰ ਭੇਜੀ ਜਾਂਦੀ ਤੇ ਸਹੁਰੇ ਅੱਗੋਂ ਨੂੰਹ ਵਾਸਤੇ ਪੰਜੀਰੀ ਰਲਾਉਣ ਦਾ ਪ੍ਰਬੰਧ ਕਰਨ ਵਿੱਚ ਜੁਟ ਜਾਂਦੇ। ਦਿਨ ਵਾਰ ਟਾਈਮ ਵਿਚਾਰ ਕੇ ਪੰਜੀਰੀ ਰਲਾਈ ਜਾਂਦੀ, ਕਿਹੜਾ ਸਮਾਨ ਪਾਉਣਾ ਕਿਹੜਾ ਨਹੀਂ ਪਾਉਣਾ, ਸਾਰਾ ਧਿਆਨ ਰੱਖਿਆ ਜਾਂਦਾ। ਤੇ ਕਈ ਵਾਰ ਇਹ ਪੰਜੀਰੀ ਲਾਗੀ ਦੇ ਹੱਥ ਭੇਜੀ ਜਾਂਦੀ ਤੇ ਕਈ ਵਾਰ ਪਰਿਵਾਰ ਦੇ ਸਿਆਣੇ ਬਜ਼ੁਰਗ ਇਹ ਪੰਜੀਰੀ ਲੈ ਕੇ ਜਾਂਦੇ ਕਿ ਨਾਲੇ ਆਪਣਾ ਪੋਤਾ ਵੇਖ ਆਵਾਂਗੇ ਤੇ ਨਾਲੇ ਪੰਜੀਰੀ ਦੇ ਆਵਾਂਗੇ। ਇੰਨਾ ਵਹਿਮ ਕੀਤਾ ਜਾਂਦਾ ਸੀ ਉਸ ਵੇਲੇ ਕਿ ਰਸਤੇ ਦੇ ਵਿੱਚੋਂ ਜਦੋਂ ਪੰਜੀਰੀ ਲੈ ਕੇ ਜਾਣੀ ਹੈ, ਕੋਈ ਇੱਲ ਬਲਾ ਨਾ ਚਿੰਬੜ ਜਾਵੇ। ਉਸ ਪੰਜੀਰੀ ਵਾਲੀ ਬਲਟੋਈ ਵਿੱਚ ਜਾਂ ਪੰਜੀਰੀ ਵਾਲੇ ਪੀਪੇ ਵਿੱਚ ਪੰਜੀਰੀ ਦੇ ਉੱਪਰ ਕੋਈ ਲੋਹੇ ਦੀ ਚੀਜ਼ ਰੱਖੀ ਜਾਂਦੀ। ਤੇ ਜਦੋਂ ਪੰਜੀਰੀ ਕੁੜੀ ਕੋਲੇ ਪਹੁੰਚ ਜਾਂਦੀ, ਉਸ ਤੋਂ ਬਾਅਦ ਵੀ ਪਹਿਲਾਂ ਵੱਡ ਵਡੇਰਿਆਂ ਦੀ ਪੰਜੀਰੀ ਕੱਢ ਕੇ ਰੱਖੀ ਜਾਂਦੀ, ਫੇਰ ਕਾਫੀ ਸਾਰੀ ਪੰਜੀਰੀ ਦਾਈ ਨੂੰ ਦਿੱਤੀ ਜਾਂਦੀ ਤੇ ਕੁੜੀ ਨੂੰ ਭਾਵੇਂ ਖਾਣ ਨੂੰ ਥੋੜ੍ਹੀ ਬਹੁਤ ਮਿਲੇ ਚਾਹੇ ਨਾ, ਫਿਰ ਆਂਢ ਗੁਆਂਢ ਦੇ ਵਿੱਚ ਉਹ ਪੰਜੀਰੀ ਜ਼ਰੂਰ ਫੇਰੀ ਜਾਂਦੀ ਸੀ ਪਰਾਤ ਵਿੱਚ ਪਾ ਕੇ ਕਿ ਆਹ ਪੰਜੀਰੀ ਕੁੜੀ ਦੇ ਸਹੁਰਿਆਂ ਤੋਂ ਆਈ ਹੈ ਤੇ ਆਹ ਕਿੱਲੋ ਦੋ ਕਿੱਲੋ ਆਟਾ ਅਸੀਂ ਘਰੇ ਭੁੰਨਿਆ। ਇਹ ਦੋ ਤਰ੍ਹਾਂ ਦੀ ਪੰਜੀਰੀ ਉਦੋਂ ਸ਼ਰੀਕੇ ਕਬੀਲੇ 'ਚ ਫੇਰਨ ਦਾ ਰਿਵਾਜ ਹੁੰਦਾ ਸੀ। ਪਰ ਉਸ ਵੇਲੇ ਦੇ ਭੋਲੇ ਭਾਲੇ ਬਜ਼ੁਰਗ ਜੇ ਅੱਜ ਆ ਕੇ ਦੇਖਣ ਕਿ ਵਿਦੇਸ਼ਾਂ ਦੀ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਕੋਈ ਭੂਆ ਦੁੱਧੀਆਂ ਨਹੀਂ ਧੋਂਦੀ, ਕੋਈ ਲਾਗੀ ਦੱਬ ਦਾ ਬੂਟਾ ਲੈ ਕੇ ਨਹੀਂ ਪਹੁੰਚਦਾ, ਕੋਈ ਸੁਨਿਆਰਾ ਚਾਂਦੀ ਦੇ ਮਣਕਿਆਂ ਵਾਲੀ ਤੜਾਗੀ ਲੈ ਕੇ ਨਹੀਂ ਆਉਂਦਾ ਅਤੇ ਨਾ ਹੀ ਪੇਕਿਆਂ ਤੋਂ ਸਹੁਰਿਆਂ ਦੇ ਪਿੰਡ ਪੰਜੀਰੀਆਂ ਪਹੁੰਚਦੀਆਂ। ਵਿਦੇਸ਼ਾਂ ਵਿੱਚ ਤਾਂ ਭਾਗਾਂ ਵਾਲਾ ਹੁੰਦਾ ਏ ਉਹ ਬੱਚਾ ਜਿਹੜਾ ਆਪਣੇ ਸਾਰੇ ਰਿਸ਼ਤੇਦਾਰਾਂ ਇਕੱਠਿਆਂ ਦੇ ਦਰਸ਼ਨ ਕਰ ਲਵੇ। ਤੇ ਨਹੀਂ ਤੇ ਜਿਹੜੀ ਵਿਦੇਸ਼ਾਂ ਦੀ ਜ਼ਿੰਦਗੀ ਹੈ, ਬੱਚੇ ਦੇ ਨਾਨਕੇ ਪੰਜਾਬ ਵਿੱਚ ਨੇ, ਦਾਦਕੇ ਕੈਨੇਡਾ ਵਿੱਚ ਹੁੰਦੇ ਐ, ਭੂਆ ਆਸਟ੍ਰੇਲੀਆ ਵਿਆਹੀ ਐ, ਮਾਸੀ ਇੰਗਲੈਂਡ 'ਚ ਰਹਿੰਦੀ ਐ, ਅੱਜ ਦੇ ਜ਼ਮਾਨੇ ਵਿੱਚ ਤਾਂ ਵਧਾਈਆਂ ਤੇ ਸ਼ਗਨ ਵੀਡੀਓ ਕਾਲ ਤੇ ਹੀ ਦਿੱਤੇ ਜਾਂਦੇ ਆ, ਪਰ ਉੱਥੇ ਜਦੋਂ ਸਹੁਰਿਆਂ ਦੇ ਪਿੰਡੋਂ Panjiri ਆਉਂਦੀ ਤੇ ਸ਼ਰੀਕੇ ਕਬੀਲੇ 'ਚ ਵੰਡੀ ਜਾਂਦੀ ਤੇ ਆਂਢ ਗੁਆਂਢ ਦੀਆਂ ਔਰਤਾਂ ਪੁੱਛਦੀਆਂ, ਕੱਲੀ Panjiri ਆਈ ਐ ਕਿ ਨਾਲ ਕੋਈ ਕੱਪੜਾ ਲੱਤਾ ਵੀ ਭੇਜਿਆ ਉਹਨਾਂ ਨੇ? ਤੇ ਘਰ ਵਾਲੀ ਔਰਤ ਕਹਿੰਦੀ ਕਿ ਬਹੁਤ ਕੁਝ ਭੇਜਿਆ, ਮੈਂ ਆਖਿਆ ਨਾਲ ਕੀ ਚੱਕੀ ਫਿਰਾਂਗੀਆਂ, ਅੱਜ ਸ਼ਾਮ ਨੂੰ ਦਾਲਾਂ ਵੇਲੇ ਸਾਰਿਆਂ ਨੂੰ ਸੱਦ ਕੇ ਵਿਖਾ ਦਿਆਂਗੀਆਂ। ਤੇ ਸ਼ਾਮ ਨੂੰ ਮੰਜਿਆਂ ਦੇ ਉੱਪਰ ਫੁਲਕਾਰੀ ਵਿਛਾ ਕੇ ਉਹਨਾਂ ਉੱਤੇ ਜਿਹੜੇ ਲੀੜੇ ਕੱਪੜੇ ਆਏ ਹੁੰਦੇ ਉਹਨਾਂ ਦੀ ਪ੍ਰਦਰਸ਼ਨੀ ਲਾਈ ਜਾਂਦੀ ਸੀ। ਤੇ ਜਿਹੜੇ ਕੱਪੜੇ ਲੀੜੇ ਘਰ ਵਾਲਿਆਂ ਨੇ ਕੁੜੀ ਦੇ ਸਹੁਰਿਆਂ ਵੱਲ ਭੇਜਣੇ ਹੁੰਦੇ ਸੀ ਉਹ ਵੀ ਨਾਲ ਰੱਖੇ ਜਾਂਦੇ ਤੇ ਦੱਸਿਆ ਜਾਂਦਾ ਕਿ ਆਹ ਸਮਾਨ ਆਇਆ ਤੇ ਆਹ ਅਸੀਂ ਭੇਜਣਾ। ਜਿਹੜੇ ਕੱਪੜੇ ਆਏ ਹੁੰਦੇ ਜਾਂ ਜਿਹੜੇ ਚਾਰ ਤਿਉਰ ਭੇਜਣੇ ਹੁੰਦੇ, ਇਸ ਸਾਰੇ ਸਮਾਨ ਨੂੰ ਉਸ ਵੇਲੇ ਸ਼ੂਸ਼ਕ ਆਖਿਆ ਜਾਂਦਾ ਸੀ। ਤੇ ਕੁੜੀ ਦੇ ਪੇਕਿਆਂ ਵਾਲੇ ਪਰਿਵਾਰ ਵੱਲੋਂ ਕੁੜੀ ਦੀਆਂ ਨਣਾਨਾਂ ਵਾਸਤੇ, ਪਤੀਸ ਵਾਸਤੇ, ਸੱਸ ਵਾਸਤੇ, ਸਹੁਰੇ ਵਾਸਤੇ, ਘਰ ਦੇ ਹਰ ਇੱਕ ਮੈਂਬਰ ਵਾਸਤੇ ਕੁਝ ਨਾ ਕੁਝ ਜ਼ਰੂਰ ਭੇਜਿਆ ਜਾਂਦਾ। ਹੋਰ ਤੇ ਹੋਰ ਉਹਨਾਂ ਦੇ ਵੱਡ ਵਡੇਰੇ ਜਿਹੜੇ ਗੁਜ਼ਰ ਚੁੱਕੇ ਆ ਉਹਨਾਂ ਵਾਸਤੇ ਵੀ ਪੂਰੀ ਪੋਸ਼ਾਕ ਭੇਜੀ ਜਾਂਦੀ ਸੀ। ਤੇ ਇਹ ਸਾਰਾ ਕੁਝ ਭੇਜਣ ਤੋਂ ਪਹਿਲਾਂ ਸ਼ਰੀਕੇ ਕਬੀਲੇ 'ਚ ਦਿਖਾਇਆ ਵੀ ਜ਼ਰੂਰ ਜਾਂਦਾ ਸੀ। ਅੱਜ ਕੱਲ੍ਹ ਤੇ ਇਹਨਾਂ ਰਸਮਾਂ ਦੇ ਨਾਮ ਵੀ ਸਾਨੂੰ ਭੁੱਲਦੇ ਜਾਂਦੇ ਆ, ਪਰ ਉਸ ਵੇਲੇ ਇਹ ਰਸਮਾਂ ਠਾਠ ਬਾਠ ਨਾਲ ਕਰਨੀਆਂ ਪੈਂਦੀਆਂ ਸੀ ਕਿਉਂਕਿ ਸਮਾਜ ਦਾ ਤਾਣਾ ਬਾਣਾ ਹੀ ਉਸ ਟਾਈਪ ਦਾ ਸੀ। ਤੇ ਇਸ Panjiri ਦੀ ਰਸਮ ਤੋਂ ਬਾਅਦ ਅੱਗੇ ਕਿਹੜੀਆਂ ਰਸਮਾਂ ਕੀਤੀਆਂ ਜਾਂਦੀਆਂ ਉਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਚੈਨਲ Mulakpunjab ਦੀ ਟੀਮ ਨੂੰ ਬਖਸ਼ੋ ਆਗਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।